ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਵੀਡੀਓ ਲੈ ਕੇ ਆਏ ਆ ਜਿਹੜੀ ਆਪਾਂ ਸਰਦੀਆਂ ਦੇ ਵਿੱਚ ਸਬਜ਼ੀਆਂ ਜਿਹੜੀਆਂ ਅਗੇਤੀਆਂ ਆਪਾਂ ਹੁਣ ਲਗਾ ਸਕਦੇ ਆ, ਉਹਨਾਂ ਦੇ ਬਾਰੇ ਵੀਡੀਓ ਹੋਊਗੀ। ਤੇ ਜੁਲਾਈ ਦੇ ਵਿੱਚ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਗੋਭੀ ਜਿਹੜੀ ਆ ਅਗੇਤੀ ਲਾ ਸਕਦੇ ਆ, ਫੁੱਲ ਗੋਭੀ ਜਿਹੜੀ ਉਹ ਆਪਾਂ ਜੁਲਾਈ ਦੇ ਵਿੱਚ ਆਪਾਂ ਲਾ ਸਕਦੇ ਆ ਪੰਦਰਾਂ ਜੁਲਾਈ ਤੱਕ। ਇਹ ਗੋਭੀ ਆ ਜਿਹੜੀ ਆਪਣੀ ਸੱਠ ਤੋਂ ਸੱਤਰਾਂ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਆ। ਪਨੀਰੀ ਇਹਦੀ ਵਧੀਆ ਕਿਸੇ ਵੀ ਨਰਸਰੀ ਤੋਂ ਲੈ ਆਇਆ ਜੇ, ਪਨੀਰੀ ਚੰਗੀ ਹੋਣੀ ਚਾਹੀਦੀ ਹੈ, ਚੰਗੀ ਕਿਸੇ ਕੰਪਨੀ ਦੀ ਹੋਵੇ, ਵਧੀਆ ਥੱਲੋਂ ਮੋਟੀ ਹੋਣੀ ਚਾਹੀਦੀ ਹੈ, ਜਿਹਨੂੰ ਧੁੱਪਾਂ ਲੱਗੀਆਂ ਹੋਣ, ਉਹੀ ਪਨੀਰੀ ਲੈ ਕੇ ਆਉਣੀ ਆਪਣੀ। ਉਹੀ ਪਨੀਰੀ ਆ ਜਿਹੜੀ ਆਪਣੀ ਗੋਭੀ ਦੀ ਵਧੀਆ ਚੱਲੂਗੀ। ਇਹ ਜਿਹੜੀ ਆਪਾਂ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਵੀ ਆਪਾਂ ਮੀਂਹ ਦਾ ਦੇਖ ਲੈਣਾ, ਮੀਂਹ ਨਾ ਆਪਣੇ ਪੈਂਦਾ ਨੇੜੇ ਤੇੜੇ ਹੋਵੇ, ਇੱਕ ਦੋ ਦਿਨਾਂ 'ਚ ਨਾ ਪੈਣ ਪੈਣ ਵਾਲਾ ਹੋਵੇ, ਉਹਦੇ ਵਿੱਚ ਆਪਾਂ ਗੋਭੀ ਨਹੀਂ ਲਾਉਣੀ ਗੀ। ਜੇ ਆਪਾਂ ਗੋਭੀ ਲਾ ਦਈਏ ਉੱਤੋਂ ਮੀਂਹ ਪੈ ਜੇ ਤਾਂ ਇਹ ਖਰਾਬ ਹੋ ਜੂਗੀ, ਆਪਣੀ ਗੋਭੀ ਹੈ ਜਿਹੜੀ ਮੱਚ ਜੂਗੀ। ਅਤੇ ਗੋਭੀ ਜਦੋਂ ਵੀ ਲਾਉਣੀ ਆਪਾਂ ਇਹ ਸ਼ਾਮ ਦੇ ਟਾਈਮ ਜਿਹੜਾ ਹੈਗੀ ਲਾਉਣੀ ਆ, ਆਪਾਂ ਸ਼ਾਮ ਨੂੰ ਹੀ ਪਨੀਰੀ ਲੈ ਕੇ ਆਉਣੀ ਅਤੇ ਸ਼ਾਮ ਨੂੰ ਹੀ ਆਪਾਂ ਗੋਭੀ ਲਾਉਣੀ ਆ। ਇਹ ਨਹੀਂ ਆਪਾਂ ਵੀ ਪਨੀਰੀ ਸਵੇਰੇ ਲੈ ਆਂਦੀ ਅਤੇ ਸ਼ਾਮ ਨੂੰ ਆਪਾਂ ਗੋਭੀ ਲਾ ਦਿਆਂਗੇ, ਇਸ ਤਰ੍ਹਾਂ ਨਹੀਂ ਆਪਾਂ ਕਰਨਾ ਗਾ। ਗੋਭੀ ਲਿਆਉਣ ਦੇ ਨਾਲ ਹੀ ਜਿਵੇਂ ਸ਼ਾਮ ਨੂੰ ਲਿਆਂਦੀ ਉਵੇਂ ਹੀ ਲਾ ਦੇਣੀ ਆਪਾਂ ਸ਼ਾਮ ਨੂੰ। ਇਹ ਵੱਟਾਂ ਬਣਾ ਕੇ ਆਪਾਂ ਗੋਭੀ ਲਾ ਸਕਦੇ ਹਾਂ। ਇਸ ਤੋਂ ਅੱਗੇ ਜਿਹੜੀ ਆਪਾਂ ਲਾ ਸਕਦੇ ਹਾਂ, ਬਹੁਤ ਹੀ ਘੱਟ ਖਰਚੇ ਵਾਲੀ ਸਬਜ਼ੀ ਆਪਣੀ ਆਪਾਂ ਲਗਾ ਸਕਦੇ ਹਾਂ ਮੂਲੀ। ਮੂਲੀ ਜਿਹੜੀ ਆਪਾਂ ਲਾਉਣੀ ਆ ਜੁਲਾਈ ਦੇ ਵਿੱਚ, ਇਹ ਲਾਉਣੀ ਆਪਾਂ ਪਾਲਕ ਪੱਤਾ ਜਿਹੜੀ ਮੂਲੀ ਆਉਂਦੀ ਆਪਣੀ, ਉਹ ਲਾ ਸਕਦੇ ਹਾਂ ਆਪਾਂ। ਮੂਲੀ ਆ ਜਿਹੜੀ ਆਪਣੀ ਪੈਂਤੀ ਤੋਂ ਪੰਤਾਲੀ ਦਿਨ ਦੇ ਵਿੱਚ ਤਿਆਰ ਹੋ ਜਾਂਦੀ ਆ। ਇਹ ਵੀ ਮੂਲੀ ਦਾ ਬਹੁਤ ਹੀ ਘੱਟ ਖਰਚਾ ਆਉਂਦਾ ਆਪਣਾ। ਇਹ ਵੀ ਆਪਾਂ ਜਿਵੇਂ ਵੱਟਾਂ ਬਣਾ ਕੇ ਵੱਟਾਂ 'ਤੇ ਲਾ ਸਕਦੇ ਹਾਂ ਜਾਂ ਘਰ ਵਾਸਤੇ ਆਪਾਂ ਕਿਆਰੀ ਬਣਾ ਕੇ ਉੱਥੇ ਵੀ ਲਾ ਸਕਦੇ ਹਾਂ। ਮੂਲੀ ਜਿਹੜੀ ਪਾਲਕ ਪੱਤਾ ਵਾਲੀ ਜ਼ਰੂਰ ਲਾਉਣੀ ਆ। ਇਹ ਉਸੇ ਤਰ੍ਹਾਂ ਹੀ ਮੀਂਹ ਦਾ ਖਿਆਲ ਹੀ ਇਹਦਾ ਰੱਖਣਾ, ਮੀਂਹ ਨਾ ਇਹਦੇ ਵਿੱਚ ਵੀ ਨੇੜੇ ਤੇੜੇ ਨਾ ਆਉਣ ਵਾਲਾ ਹੋਵੇ। ਆਪਾਂ ਲਾ ਸਕਦੇ ਹਾਂ ਹਰਾ ਪਿਆਜ਼ ਜਿਹੜਾ ਆਪਣਾ ਹੁੰਦਾ ਹੈ, ਉਹ ਆਪਾਂ ਲਾ ਸਕਦੇ ਹਾਂ। ਹਰਾ ਪਿਆਜ਼ ਆ ਜਿਹੜਾ ਆਪਾਂ ਗੰਢੀਆਂ ਜਿਹੜੀਆਂ ਹੁੰਦੀਆਂ ਹੈ, ਜਿਵੇਂ ਆਪਾਂ ਦੇਸੀ ਪਿਆਜ਼ ਲਾਇਆ ਸੀ ਜਾਂ ਆਪਾਂ ਕੋਈ ਵੀ ਲਾਲ ਪਿਆਜ਼ ਲਾਇਆ ਸੀਗਾ, ਉਹਦੇ ਵਿੱਚ ਜਿਹੜੇ ਛੋਟੇ ਛੋਟੇ ਗੰਢੀਆਂ ਹੁੰਦੀਆਂ ਤੁਸੀਂ ਸਕਰੀਨ 'ਤੇ ਵੇਖ ਸਕਦੇ ਹੋ। ਇਹ ਗੰਢੀਆਂ ਜਿਹੜੀਆਂ ਹੈਗੀਆਂ ਆਪਾਂ ਇਹ ਲਾ ਸਕਦੇ ਹਾਂ। ਇਹਦੇ ਤੋਂ ਆਪਣਾ ਹਰਾ ਪਿਆਜ਼ ਆ ਜਿਹੜਾ ਇਹ ਤਿਆਰ ਹੋ ਜਾਊਗਾ। ਹਰਾ ਪਿਆਜ਼ ਦੀ ਪਨੀਰੀ ਆ ਜਿਹੜੀ ਆਪਾਂ ਨੂੰ ਇਹ ਆਪਾਂ ਨੂੰ ਆਮ ਬਾਜ਼ਾਰੋਂ ਵੀ ਮਿਲ ਜਾਂਦੀ ਆ ਅਤੇ ਆਮ ਵੀ ਆਪਣੇ ਘਰ ਦੇ ਵਿੱਚ ਜਿਹੜੇ ਪਿਆਜ਼ ਆਪਾਂ ਪਿਛਲੀ ਵਾਰ ਲਾਏ ਸੀ ਉਹਦੇ ਵਿੱਚ ਛੋਟੀਆਂ ਛੋਟੀਆਂ ਗੰਢੀਆਂ ਬਚ ਜਾਂਦੀਆਂ, ਉਹੀ ਆਪਾਂ ਜਿਹੜੀਆਂ ਲਾ ਸਕਦੇ। ਇਸ ਤੋਂ ਬਾਅਦ ਅਗਲੀ ਸਬਜ਼ੀ ਆ ਗਈ ਆਪਣੀ ਪਾਲਕ। ਪਾਲਕ ਜਿਹੜੀ ਆਪਣੀ ਸਾਲ ਭਰ ਹੀ ਹੁੰਦੀ ਰਹਿੰਦੀ ਆ। ਪਿਛਲੀ ਵੀਡੀਓ 'ਚ ਆਪਾਂ ਤੁਹਾਨੂੰ ਲਾ ਕੇ ਵੀ ਦਿਖਾਈ ਸੀ ਆਪਣੀ ਪਾਲਕ ਜਿਹੜੀ ਉਹ ਉੱਗੀ ਹੋਈ ਆ ਇਸ ਟਾਈਮ, ਬਹੁਤ ਹੀ ਵਧੀਆ ਸੋਹਣੀ ਖੜੀ ਆ। ਉਹ ਪਾਲਕ ਵੀ ਆਪਾਂ ਹੁਣ ਅੱਗੇ ਜੁਲਾਈ ਦੇ ਵਿੱਚ ਵੀ ਜਿਹੜੀ ਹੈਗੀ ਆ ਇਹ ਲਗਾ ਸਕਦੇ ਹਾਂ। ਇਸ ਤੋਂ ਅਗਲੀ ਸਬਜ਼ੀ ਆ ਜਾਂਦੀ ਆਪਣੀ ਮੇਥਾ। ਮੇਥਾ ਜਾਂ ਮੇਥੀ ਆਪਾਂ ਜਿਹੜੀ ਹੈਗੀ ਆ ਜੁਲਾਈ ਦੇ ਵਿੱਚ ਲਗਾ ਸਕਦੇ ਹਾਂ। ਹਰੀ ਮੇਥੀ ਆ ਜਿਹੜੀ ਇਹ ਵੀ ਬਹੁਤ ਵਧੀਆ ਆਪਣੇ ਹੁਣ ਜੁਲਾਈ ਦੇ ਵਿੱਚ ਅੱਗੇ ਆਪਾਂ ਲਗਾ ਸਕਦੇ ਹਾਂ, ਬਹੁਤ ਹੀ ਵਧੀਆ ਤਰੀਕੇ ਨਾਲ ਇਹ ਵੀ ਹੋ ਜਾਂਦੀ ਹੈ ਆਪਣੀ ਜਿਹੜੀ ਸਬਜ਼ੀ ਹੈ ਇਹ। ਇਸ ਤੋਂ ਅਗਲੀ ਸਬਜ਼ੀ ਆਪਾਂ ਹਰੀ ਮਿਰਚ ਲਗਾ ਸਕਦੇ ਹਾਂ। ਹਰੀ ਮਿਰਚ ਵੀ ਆਪਣੇ ਜੁਲਾਈ ਦੇ ਵਿੱਚ ਲੱਗ ਜੂਗੀ, ਇਹ ਵੀ ਬਹੁਤ ਵਧੀਆ ਹੋ ਜਾਂਦੀ ਆ। ਇਹਦੇ ਵਿੱਚ ਖਾਸ ਧਿਆਨ ਕੀ ਆਪਾਂ ਰੱਖਣਾ ਕਿ ਆਪਾਂ ਉੱਚੀ ਜਗ੍ਹਾ 'ਤੇ ਸਾਰੀਆਂ ਸਬਜ਼ੀਆਂ ਜਿਹੜੀਆਂ ਪਿੱਛੇ ਮੈਂ ਤੁਹਾਨੂੰ ਦੱਸੀਆਂ, ਉੱਚੀ ਜਗ੍ਹਾ ਹੋਣੀ ਚਾਹੀਦੀ ਆਪਣੀ, ਪਾਣੀ ਨਾ ਖੜ੍ਹਦਾ ਹੋਵੇ, ਕਿਉਂਕਿ ਅੱਗੇ ਜੁਲਾਈ ਦੇ ਵਿੱਚ ਮੀਂਹ ਵੀ ਬਹੁਤ ਆਉਂਦੇ ਆ, ਮੀਂਹਾਂ ਦਾ ਪਾਣੀ ਨਾ ਖੜ੍ਹੇ। ਜੇ ਪਾਣੀ ਖੜ੍ਹ ਜਾਂਦਾ ਤਾਂ ਇਹ ਸਬਜ਼ੀਆਂ ਜਿਹੜੀਆਂ ਸਾਰੀਆਂ ਸੁੱਕਣ ਦਾ ਡਰ ਹੁੰਦਾ।
ਇਹ ਉੱਚੀ ਜਗ੍ਹਾ ਤੇ ਲਾਉਣੀ ਜਿੱਥੇ ਆਪਣਾ ਪਾਣੀ ਨਾ ਖੜਦਾ ਹੋਵੇ। ਹਰੀ ਮਿਰਚ ਇਹ ਬਹੁਤ ਵਧੀਆ ਹੋ ਜਾਂਦੀ ਹੈ। ਤੋਂ ਅੱਗੇ ਜਿਹੜਾ ਆਪਾਂ ਖੀਰਾ ਵੀ ਜੁਲਾਈ ਦੇ ਵਿੱਚ ਲਾ ਸਕਦੇ ਹਾਂ। ਜਿਵੇਂ ਆਮ ਆਪਣੀਆਂ ਹੁਣ ਗਰਮੀ ਵਾਲੀਆਂ ਸਬਜ਼ੀਆਂ ਜਿਹੜੀਆਂ ਆਪਾਂ ਖਾਂਦੇ ਹਾਂ ਇਸ ਟਾਈਮ ਚੱਲ ਚੱਲ ਰਹੀਆਂ ਜਿਹੜੀਆਂ, ਜਿਵੇਂ ਕੱਦੂ ਹੋ ਗਏ, ਤੋਰੀਆਂ ਅਤੇ ਲੌਕੀ ਆਪਾਂ ਜਿਹੜੀ ਲਗਾ ਸਕਦੇ ਹਾਂ ਜੁਲਾਈ ਦੇ ਵਿੱਚ। ਉਸ ਤੋਂ ਅੱਗੇ ਆਪਾਂ ਕਰੇਲਾ ਲਗਾ ਸਕਦੇ ਹਾਂ। ਕਰੇਲਾ ਜਿਹੜਾ ਲਗਾਉਣਾ ਆਪਾਂ ਉਹ ਛੋਟਾ ਕਰੇਲਾ ਲਾਉਣਾ, ਇੱਕ ਲੰਮੇ ਵਾਲਾ ਕਰੇਲਾ ਆਉਂਦਾ ਉਹ ਨਹੀਂ ਲਗਾਉਣਾ ਗਾ, ਜਿਹੜਾ ਛੋਟਾ ਕਰੇਲਾ ਹੁੰਦਾ। ਕੋਸ਼ਿਸ਼ ਕਰਿਆ ਜੇ ਇਹਦੀ ਵੱਲ ਤੁਸੀਂ ਜੇ ਉੱਪਰ ਕਿਸੇ ਚੀਜ਼ 'ਤੇ ਚੜ੍ਹ ਜੇ ਤਾਂ ਆਪਣਾ ਬਾਹਲਾ ਵਧੀਆ ਰਹੂਗਾ, ਨਹੀਂ ਤਾਂ ਉੱਚੀ ਜਗ੍ਹਾ 'ਤੇ ਵੀ ਆਪਾਂ ਕਰੇਲਾ ਵੀ ਲਗਾ ਸਕਦੇ ਹਾਂ। ਉਸ ਤੋਂ ਅੱਗੇ ਟਮਾਟਰ ਲਗਾ ਸਕਦੇ ਹਾਂ ਆਪਾਂ, ਟਮਾਟਰ ਵੀ ਹੋ ਜਾਂਦਾ ਬਹੁਤ ਵਧੀਆ। ਇਸ ਤੋਂ ਅੱਗੇ ਜਿਹੜਾ ਆਪਾਂ ਹਰਾ ਧਨੀਆ ਲਗਾ ਸਕਦੇ ਹਾਂ, ਉਹ ਵੀ ਆਪਣਾ ਹਰਾ ਧਨੀਆ ਵੀ ਹੁਣ ਜਿਹੜਾ ਅੱਗੇ ਜੁਲਾਈ ਦੇ ਵਿੱਚ ਹੋ ਜਾਊਗਾ। ਇਹ ਜਿੰਨੀਆਂ ਵੀ ਸਬਜ਼ੀਆਂ ਆਪਾਂ ਮੈਂ ਤੁਹਾਨੂੰ ਦੱਸੀਆਂ, ਇਹ ਆਪਾਂ ਅੱਗੇ ਹੁਣ ਜੁਲਾਈ ਦੇ ਵਿੱਚ ਆਪਾਂ ਉਗਾਵਾਂਗੇ। ਸਾਰਿਆਂ ਦੀ ਇੱਕ ਇੱਕ ਸਬਜ਼ੀ ਦੀ ਤੁਹਾਨੂੰ ਵੀਡੀਓ ਵੀ ਇਹਨਾਂ ਦੀ ਬਣਾ ਕੇ ਆਪਾਂ ਪਾਵਾਂਗੇ ਚੈਨਲ 'ਤੇ। ਵੀਡੀਓ ਕਿਵੇਂ ਲੱਗੀ ਤੁਹਾਨੂੰ? ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਆ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ।